ਅੱਡੀ ਮੁਲਤਾਨ ਦੇ ਕਿਲ੍ਹੇ ਤੋਂ ਚੱਲਿਆ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਲਾਹੌਰ ਵਿੱਚ ਆਣ ਕੇ ਉਹਨੇ ਘੋੜਾ ਰੱਖ ਡੱਕ ਦਿੱਤਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਾ, ਬਾਰਾਂ ਦਰੀ ਵਿੱਚ ਸ਼ੇਰੇ ਪੰਜਾਬ ਬੈਠਾ। ਹੁਣ ਸ਼ੇਰੇ ਪੰਜਾਬ ਬਾਰਾਂ ਦਰੀ ਵਿੱਚ ਬੈਠਾ ਏ, ਉਹਦੇ ਦਰਵਾਜ਼ੇ ਅੱਗੇ ਸੰਤਰੀ ਖਲੋਤਾ ਏ। ਉਹ ਸੰਤਰੀ ਨੂੰ ਉਸ ਨੌਜਵਾਨ ਨੇ ਆਖਿਆ, ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣਾ ਏ। ਸੰਤਰੀ ਨੇ ਆਖਿਆ, ਕਿੱਥੋਂ ਆਏ ਹੋ? ਉਹ ਆਂਹਦਾ ਜੀ ਮੈਂ ਮੁਲਤਾਨ ਦੇ ਕਿਲ੍ਹੇ ਤੋਂ ਆਇਆ ਏ। ਜਦੋਂ ਇਹ ਗੱਲ ਸੁਣੀ, ਉਹ ਸੰਤਰੀ ਨੇ ਜਾ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਆਖਿਆ ਵੀ ਮੁਲਤਾਨ ਦੇ ਕਿਲ੍ਹੇ ਤੋਂ ਇੱਕ ਨੌਜਵਾਨ ਆਇਆ ਏ। ਸ਼ੇਰੇ ਪੰਜਾਬ ਨੇ ਆਖਿਆ, ਉਹਨੂੰ ਆਉਣ ਦਿਓ। ਅੰਦਰ ਗਿਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਉਹਨੇ ਜਾ ਕੇ ਫਤਿਹ ਦੀ ਸਾਂਝ ਪਾਈ, ਆਖਿਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਨੇ ਫਤਿਹ ਦਾ ਉੱਤਰ ਫਤਿਹ ਵਿੱਚ ਦਿੱਤਾ। ਸ਼ੇਰੇ ਪੰਜਾਬ ਨੇ ਆਖਿਆ, ਨੌਜਵਾਨਾਂ ਕਿੱਥੋਂ ਆਇਆ? ਉਹ ਕਹਿੰਦਾ ਜੀ ਮੁਲਤਾਨ ਤੋਂ ਆਇਆ। ਕਹਿੰਦੇ ਮੁਲਤਾਨ ਦਾ ਹਾਲ ਦੱਸ। ਕਹਿੰਦੇ ਜੀ ਮੁਲਤਾਨ ਦਾ ਹਾਲ ਮੇਰੇ ਤੋਂ ਦੱਸਿਆ ਨਹੀਂ ਜਾਂਦਾ। ਉਹਨੇ ਆਖਿਆ ਨਹੀਂ ਦੱਸ। ਉਹ ਕਹਿੰਦੇ ਦੋ ਖਬਰਾਂ, ਇੱਕ ਚੰਗੀ ਹੈ ਇੱਕ ਮਾੜੀ ਹੈ। ਸ਼ੇਰੇ ਪੰਜਾਬ ਨੇ ਆਖਿਆ ਤੂੰ ਦੋਵੇਂ ਦੱਸ। ਉਸ ਨੌਜਵਾਨ ਨੇ ਆਖਿਆ ਵੀ ਮੁਲਤਾਨ ਦੇ ਕਿਲ੍ਹੇ ਲਾਗੇ ਦੋ ਕਿਲ੍ਹੇ ਦੇ ਸ਼ਹਿਰ ਉੱਤੇ ਹਮਲਾ ਕਰਕੇ ਅਸੀਂ ਕਬਜ਼ਾ ਕਰ ਲਿਆ, ਉਹ ਜਿੱਤ ਲਿਆ। ਉਹਨੇ ਆਖਿਆ ਦੂਜੀ? ਕਹਿੰਦੇ ਦੂਜੀ ਜਿਹੜੀ ਹੈ, ਉੱਥੇ ਜਿਹੜੇ ਸਾਡੇ ਨੌਜਵਾਨ ਸਾਡੀਆਂ ਫੌਜਾਂ ਨੇ, ਉਹ ਤਕਰੀਬਨ ਅੱਸੀ ਤੋਂ ਲੈ ਕੇ ਦੇ ਸੌ ਤੱਕ ਰੋਜ਼ ਸਾਡਾ ਸਿੱਖ ਜਿਹੜਾ ਹੈਜ਼ੇ ਦੀ ਬਿਮਾਰੀ ਨਾਲ ਮਰ ਰਿਹਾ ਹੈ। ਜਦੋਂ ਇਹ ਖਬਰ ਸੁਣੀ ਹੈ, ਸ਼ੇਰੇ ਪੰਜਾਬ ਜਿਹੜੇ ਤਖਤ ਉੱਤੇ ਬੈਠਾ, ਉਹਨੇ ਦੀਆਂ ਘੁੱਟ ਕੇ ਬਾਹੀਆਂ ਫੜੀਆਂ। ਆਖਰ ਸੁਣਦਿਆਂ ਸੁਣਦਿਆਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਸੀ ਪੰਜਾਬ ਦਾ ਰਾਜਾ ਜਿਹੜਾ ਦੁੱਖ ਸੁਣਦਿਆਂ ਸਾਰ ਅੱਖਾਂ ਵਿੱਚ ਪਾਣੀ ਆ ਜਾਵੇ। ਅੱਜ ਪਾਣੀ ਤੇ ਕੀ ਆਉਣਾ, ਅੱਜ ਉਹਨਾਂ ਦਾ ਮੂੰਹ ਸੜ ਜੇ, ਖਬਰ ਵੀ ਨਹੀਂ ਲੱਗੀ ਵੀ ਬਹੁਤ ਮਾੜਾ ਹੋਇਆ। ਚਾਰ ਸਾਲ ਦਾ ਮਾਸੂਮ ਬੱਚਾ, ਸਾਰਿਆਂ ਨੇ ਖਬਰ ਵੇਖੀ, ਇੱਧਰ ਆਉਣ ਦੀ ਲੋੜ ਨਹੀਂ। ਉਸ ਭਈਏ ਨੇ ਉਹਦੇ ਨਾਲ ਕਿੱਡਾ ਕੁ ਕਰਮ ਕੀਤਾ, ਉਹ ਸੀਨ ਕਿਤੇ ਆਪਣੇ ਉੱਤੇ ਲਾ ਕੇ ਵੇਖੇ ਤੇ ਫਿਰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਹੈ। ਚਾਰ ਸਾਲ ਦਾ ਮਾਸੂਮ ਬੱਚਾ, ਉਹਦੇ ਨਾਲ ਕੋਈ ਕਰਮ ਕਰਨਾ, ਉਹਦੇ ਗੁੱਭ ਤੱਕ ਵਿੱਚ ਰਾੜ ਧੱਕ ਦੇਣੀ, ਉਹਦੀ ਕੈਪਰੀ ਨਾਲ ਉਹਦਾ ਗਲ ਘੁੱਟ ਕੇ ਮਾਰ ਦੇਣਾ। ਚਾਰ ਸਾਲ ਦਾ ਮਾਸੂਮ ਬੱਚਾ ਕਿੱਡਾ ਕੁ ਹੁੰਦਾ। ਮੈਂ ਤਾਂ ਨਹੀਂ ਜੇ ਸੁਣਿਆ ਵੀ ਕਿਸੇ ਮੰਤਰੀ ਨੇ ਉੱਤੇ ਦੁੱਖ ਦਾ ਅਫਸੋਸ ਕੀਤਾ ਹੋਵੇ, ਤੁਸੀਂ ਕਿਸੇ ਸੁਣਿਆ ਹੋਵੇ ਤੇ ਮੈਂ ਕਹਿ ਨਹੀਂ ਸਕਦਾ। ਪਰ ਉਸ ਵੇਲੇ ਸ਼ੇਰੇ ਪੰਜਾਬ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ ਜਦੋਂ ਸੁਣਿਆ ਕਿ ਮੇਰੇ ਸਿੱਖ ਜਿਹੜੇ ਆ ਉਹ ਬੇਨਿਆਈ ਮੌਤੇ ਮਰ ਰਹੇ ਹੈਜ਼ੇ ਦੀ ਬਿਮਾਰੀ ਨਾਲ। ਪਰ ਅੱਜ ਕੋਈ ਮਰੇ ਕੋਈ ਜੀਵੇ, ਕਿਸੇ ਮੁੱਖ ਮੰਤਰੀ ਨੂੰ, ਕਿਸੇ ਐਮ ਐਲ ਏ, ਕਿਸੇ ਮੰਤਰੀ ਨੂੰ ਸਾਡਾ ਦੁੱਖ ਨਹੀਂ ਗਾ। ਕਿਤੇ ਇਹ ਨਹੀਂ ਆਂਦੇ ਵੀ ਬਹੁਤ ਮਾੜਾ ਹੋਇਆ ਦੁੱਖ, ਅਸੀਂ ਦੁੱਖ ਹੀ ਸਾਂਝਾ ਕਰ ਲਈਏ, ਦੇਣਾ ਤੇ ਇਹਨਾਂ ਨੇ ਕੀ ਹੈ। ਸ਼ੇਰੇ ਪੰਜਾਬ ਨੇ ਜਦੋਂ ਇਹ ਸਾਰੀ ਗੱਲ ਸੁਣੀ ਹੈ, ਸ਼ੇਰੇ ਪੰਜਾਬ ਨੇ ਆਖਿਆ ਲਿਆਓ ਮੇਰਾ ਘੋੜਾ।
ਘੋੜਾ ਆਇਆ, ਸ਼ੇਰੇ ਪੰਜਾਬ ਘੋੜੇ ਤੇ ਸਵਾਰ ਹੋਣ ਲੱਗਾ। ਨਾਲਦਿਆਂ ਨੇ ਪੁੱਛਿਆ ਵੀ ਸ਼ੇਰੇ ਪੰਜਾਬ ਜੀ ਕਿੱਥੇ ਚੱਲੇ ਹੋ? ਉਹਨਾਂ ਆਖਿਆ ਮੈਂ ਇੱਕ ਵੈਦ ਕੋਲ ਚੱਲਿਆ। ਉਹਨਾਂ ਆਖਿਆ ਜੀ ਵੈਦ ਕਿਹੜਾ? ਉਹਨਾਂ ਆਖਿਆ ਜਿਸ ਵੈਦ ਕੋਲ ਮੈਂ ਚੱਲਿਆ ਉਹ ਵੈਦ ਨੇ ਜੇ ਮੇਰੀ ਸੁਣ ਲਈ, ਅੰਦਰ ਇੱਕ ਭਰੋਸਾ ਤੇ ਵਿਸ਼ਵਾਸ ਹੋਣਾ ਚਾਹੀਦਾ। ਅਸੀਂ ਅੱਜ ਗੁਰੂ ਘਰ ਵਿੱਚ ਆਉਂਦੇ ਹਾਂ, ਸਾਡਾ ਮਨ ਹੀ ਨਹੀਂ ਖਲੋਂਦਾ, ਸਾਡਾ ਮਨ ਜਿਹੜਾ ਭੜਕਦਾ ਰਹਿੰਦਾ, ਦੁਬਿਧਾ ਵਿੱਚ ਪਿਆ ਰਹਿੰਦਾ ਵੀ ਮੈਂ ਅਰਦਾਸ ਕੀਤੀ ਆ, ਪਤਾ ਨਹੀਂ ਪੂਰੀ ਹੋਵੇਗੀ ਕਿ ਨਾ ਹੋਵੇਗੀ, ਕੋਈ ਰੱਬ ਸੁਣੇਗਾ ਕਿ ਨਾ ਸੁਣੇਗਾ। ਪਰ ਕੁਝ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਸਮਾਂ ਲੱਗਦਾ। ਅਸੀਂ ਅਰਦਾਸ ਬੱਚੇ ਦੀ ਕਰਾਈ ਹੈ, ਸਾਨੂੰ ਪਤਾ ਵੀ ਸਾਡਾ ਬੱਚਾ ਪੈਦਾ ਹੋਣ ਤੇ ਅੱਠ ਨੌ ਮਹੀਨੇ ਲੱਗ ਜਾਂਦੇ ਆ, ਸਾਨੂੰ ਇਹ ਵੇਟ ਕਰਨੀ ਚਾਹੀਦੀ ਹੈ, ਪਰ ਅਸੀਂ ਨਹੀਂ ਕਰਦੇ। ਅਸੀਂ ਐਤਵਾਰ ਬਾਣੀ ਪੜ੍ਹਦੇ ਹਾਂ, ਵੀਰਵਾਰ ਫੇਰ ਕਿਸੇ ਬਾਬੇ ਦੇ ਤੁਰੇ ਫਿਰਦੇ ਆ। ਭਾਵ ਸਾਡੇ ਅੰਦਰ ਦੀ ਭੜਕਣਾ ਨਹੀਂ ਮੁੱਕਦੀ। ਜਦੋਂ ਭੜਕਣਾ ਮੁੱਕ ਜਾਵੇਗੀ ਉਦਣ ਸਾਡਾ ਗੁਰੂ ਤੇ ਵਿਸ਼ਵਾਸ ਵੱਧ ਜਾਵੇਗਾ। ਸ਼ੇਰੇ ਪੰਜਾਬ ਨੇ ਆਖਿਆ ਮੈਂ ਜਿਹੜੇ ਵੈਦ ਕੋਲ ਚੱਲਿਆ ਉਹ ਵੈਦ ਨੇ ਮੇਰੀ ਬਾਂਹ ਫੜ ਲਈ ਤੇ ਸਮਝਿਓ ਵੀ ਕੋਈ ਸਿੱਖ ਨਹੀਂ ਤੁਹਾਡਾ ਹੈਜ਼ੇ ਦੀ ਬਿਮਾਰੀ ਨਾਲ ਮਰੇਗਾ। ਇਹਨਾਂ ਆਖਿਆ ਜੀ ਉਹ ਵੈਦ ਕੌਣ ਆ? ਉਹਨੇ ਆਖਿਆ ਜੀ ਉਹ ਮੇਰਾ ਵੈਦ ਆ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ। ਸ਼ੇਰੇ ਪੰਜਾਬ ਨੇ ਘੋੜੇ ਨੂੰ ਲਾਈ ਅੱਡੀ ਤੇ ਅੰਮ੍ਰਿਤਸਰ ਦੀ ਧਰਤੀ ਉੱਤੇ ਆਇਆ ਹੈ। ਹੁਣ ਜਦੋਂ ਕਿਸੇ ਪੰਜਾਬ ਦੇ ਬਾਦਸ਼ਾਹ ਨੇ ਆਉਣਾ ਹੋਵੇ ਅੰਮ੍ਰਿਤਸਰ ਦੀ ਧਰਤੀ ਉੱਤੇ, ਤੇ ਆਮ ਲੋਕਾਂ ਨੂੰ ਹੁੰਦਾ ਵੀ ਸਾਡੇ ਪੰਜਾਬ ਦਾ ਬਾਦਸ਼ਾਹ ਆ ਰਿਹਾ ਏ, ਅਸੀਂ ਜਾ ਕੇ ਇਹਨਾਂ ਨੂੰ ਅੱਗੋਂ ਮਿਲੀਏ। ਪਰ ਉੱਥੇ ਲੋਕਾਂ ਦਾ ਇਕੱਠ ਬੜਾ ਸੀਗਾ, ਸਾਰਿਆਂ ਨੂੰ ਪਤਾ ਕਿ ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆ ਰਿਹਾ ਏ। ਸ਼ੇਰੇ ਪੰਜਾਬ ਨੇ ਆਖਿਆ ਵੀ ਅੱਜ ਮੈਨੂੰ ਕੋਈ ਮਿਲਣ ਨਾ ਆਵੇ, ਅੱਜ ਸਾਰਿਆਂ ਨੂੰ ਰੋਕ ਦਿਓ, ਅੱਜ ਜਿਹਨੂੰ ਮੈਂ ਮਿਲਣ ਵਾਸਤੇ ਆਇਆ ਏ ਮੈਨੂੰ ਉਹਨੂੰ ਮਿਲ ਲੈਣ ਦਿਓ। ਸ਼ੇਰੇ ਪੰਜਾਬ ਦੇ ਕਹਿਣ ਤੇ ਜਿੰਨੇ ਲੋਕ ਮਿਲਣ ਵਾਸਤੇ ਆਏ ਸੀ ਸ਼ੇਰੇ ਪੰਜਾਬ ਨੂੰ, ਉਹਨਾਂ ਸਾਰਿਆਂ ਨੂੰ ਰੋਕ ਦਿੱਤਾ ਵੀ ਅੱਜ ਸ਼ੇਰੇ ਪੰਜਾਬ ਨੂੰ ਕੋਈ ਨਹੀਂ ਮਿਲੇਗਾ। ਸ਼ੇਰੇ ਪੰਜਾਬ ਤੁਰਨ ਲੱਗਾ, ਇਹਨੇ ਸੋਚਿਆ ਵੀ ਮੈਂ ਇੱਕ ਦੋ ਆਪਣੇ ਨਾਲ ਸਾਥੀ ਲਵਾਂ। ਸ਼ੇਰੇ ਪੰਜਾਬ ਨੇ ਆਖਿਆ ਨਹੀਂ ਮੈਂ ਇਕੱਲਾ ਜਾਵਾਂਗਾ। ਸ਼ੇਰੇ ਪੰਜਾਬ ਦਰਬਾਰ ਸਾਹਿਬ ਦੀਆਂ ਪਕਰਮਾਂ ਵਿੱਚ ਆਇਆ, ਕੜਾਹ ਪ੍ਰਸ਼ਾਦ ਦੀ ਪੰਜ ਸੌ ਰੁਪਏ ਦੀ ਦੇਗ ਕਰਾਈ ਹੈ। ਉਹ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਆਪਣੇ ਦੋਹਾਂ ਹੱਥਾਂ ਤੇ ਦੇਗ ਲੈ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਸ ਪੁਲ ਦੇ ਉੱਤੇ ਭਾਵ ਦਰਸ਼ਨੀ ਡਿਉਢੀ ਵਿੱਚ ਦੀ ਲੰਘਦਿਆਂ ਹੋਇਆਂ ਦਰਬਾਰ ਸਾਹਿਬ ਦੇ ਅੰਦਰ ਸਰਦਲ ਨੂੰ ਨਮਸਕਾਰ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਖਲੋ ਕੇ ਇੱਕ ਅਰਦਾਸ ਇੰਜ ਕਰਦਾ ਹੈ।